Amritsar ਰੇਲਵੇ ਸਟੇਸ਼ਨ ਤੋਂ ਦੂਸਰੀ ਵਿਸ਼ੇਸ਼ ਰੇਲ ਗੱਡੀ ਬਿਹਾਰ ਦੇ ਰੇਲਵੇ ਸਟੇਸ਼ਨ ਬਰੌਨੀ ਲਈ ਰਵਾਨਾ ਕੀਤੀ ਗਈ। ਇਸ ਰੇਲ ਗੱਡੀ ਦੇ ਵਿੱਚ ਗਏ 1168 ਮੁਸਾਫਿਰਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਿਹਤ ਨਿਰੀਖਣ ਕਰਵਾਇਆ ਗਿਆ ਅਤੇ ਉਪਰੰਤ ਬੱਸਾਂ ਉੱਤੇ ਰੇਲਵੇ ਸਟੇਸ਼ਨ ਲਿਆਂਦਾ ਗਿਆ, ਜਿੱਥੇ ਖਾਣ ਪੀਣ ਦਾ ਸਮਾਨ ਦੇ ਕੇ ਉਹਨਾਂ ਨੂੰ ਰੇਲ ਗੱਡੀ ਦੇ ਵਿੱਚ ਚੜ੍ਹਾਇਆ ਗਿਆ ਅਤੇ ਅਨੁਸਾਰ ਪ੍ਰਵਾਸੀ ਮੁਸਾਫਿਰਾਂ ਦਾ ਡਾਕਟਰੀ ਮੈਡੀਕਲ ਚੈਕਿੰਗ ਵੀ ਕੀਤਾ ਗਿਆ ਅਤੇ ਪ੍ਰਵਾਸੀ ਮੁਸਾਫਿਰਾਂ ਨੂੰ ਉਹਨਾਂ ਦੇ ਘਰ ਵਿੱਚ ਭੇਜਿਆ ਗਿਆ।
मेरा नाम जितेंद्र कुमार, मैं गुरदासपुर से चला हूँ, Amritsar आया हूँ। उसके बाद यहाँ टिकट फ्री मिला है, खाना वाना सब कुछ मिल चुका है। यहाँ की कोई दिक्कत नहीं है, सरकार बहुत अच्छी है। Punjab की सरकार बिहार भेजने की तैयारी कर रहे है बढ़िया से, कोई तरह की दिक्कत नहीं है। ट्रेन उरेन में हम सबको बढ़िया तरह से बैठा दिया गया है, कोई तरह की दिक्कत नहीं है।
मैं Punjab से बिहार जा रहा हूँ, जिसमें कि हमारे को Punjab सरकार ने टिकट सुविधा, हर कुछ खाने पीने का तो मुफ्त फ्री दिया है, फ्री सेवा दिया है। और हम चार साथी हैं, सभी को फ्री टिकट मिला है, फ्री खाना पीना सारा कुछ मिला है।
ਅੱਜ ਮਿਤੀ 10 ਤਰੀਕ ਨੂੰ ਬਰੂਨੀ ਗਈ ਹੈ ਜੀ ਸਾਡੀ ਟ੍ਰੇਨ ਪ੍ਰਵਾਸੀ ਭਰਾਵਾਂ ਨੂੰ ਨਾਲ ਲੈ ਕੇ। ਅਬਾਊਟ 1168 ਬੰਦੇ, ਇਸ ਤੋਂ ਇਲਾਵਾ ਕੁਝ ਬੱਚੇ ਵੀ ਇਸ ਟ੍ਰੇਨ ਦੇ ਵਿੱਚ ਬਰੂਨੀ ਆਪਣੇ ਜਾ ਰਹੇ ਨੇ। ਇਹਦੇ ਲਈ ਅਸੀਂ ਚਾਰ ਸਕਰੀਨਿੰਗ ਸੈਂਟਰ ਬਣਾਏ ਸੀਗੇ। ਸਾਰੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਦਾ ਮੈਡੀਕਲ ਟੈਸਟ ਹੋਇਆ ਹੈਗਾ। ਇਹਨਾਂ ਨੂੰ ਸਰਕਾਰ ਵੱਲੋਂ ਜਿਹੜੀ ਟਿਕਟ ਦਿੱਤੀ ਗਈ ਹੈ, ਨਾਲ ਖਾਣੇ ਦੇ ਪੈਕੇਟ ਐਂਡ ਪਾਣੀ ਦੀ ਬੋਟਲ ਦਿੱਤੀ ਗਈ ਹੈ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਅਸੀਂ ਵਿਦਾ ਕਰਨ ਆਏ, ਸਾਰੇ ਹੀ ਸਾਡੇ ਪ੍ਰਵਾਸੀ ਭਰਾ ਬੜੇ ਖੁਸ਼ ਸੀਗੇ ਐਂਡ ਉਹਨਾਂ ਨੇ ਤਾਲੀਆਂ ਮਾਰ ਕੇ ਜਿਹੜਾ ਪ੍ਰਸ਼ਾਸਨ ਦਾ ਧੰਨਵਾਦ ਦਿੱਤਾ ਹੈਗਾ। ਅੱਜ ਇੱਕ ਹੋਰ ਟ੍ਰੇਨ ਸ਼ਾਮ ਨੂੰ 6 ਵਜੇ ਚੱਲਣੀ ਹੈ। ਮੈਨੂੰ ਉਮੀਦ ਹੈ ਇਸੀ ਉਤਸ਼ਾਹ, ਇਸੀ ਖੁਸ਼ੀ ਨਾਲ ਜਿਹੜਾ ਉਸ ਟ੍ਰੇਨ ਨੂੰ ਵੀ ਅਸੀਂ ਜਿਹੜਾ ਰਵਾਨਾ ਕਰਾਂਗੇ।
Amritsar ਤੋਂ ਸੰਦੀਪ ਕੁਮਾਰ ਦੀ ਰਿਪੋਰਟ, SMZ News.